6 ਯੂਰੋ ਘੰਟੇ ਤੋਂ ਸਟਾਰਟਿੰਗ ਹੋਊਗੀ। ਜਿਹੜਾ ਨਵਾਂ ਬੰਦਾ ਹੈ, ਪਹਿਲਾਂ ਉਹ ਘੱਟੋ ਘੱਟ ਹਫ਼ਤਾ ਜਾਂ 10 ਦਿਨ ਸਿਖਾਉਣਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਕੰਮ ਦੀ ਵੀਡੀਓ ਲੈ ਕੇ ਆਏ ਆ, ਪਰ ਧਿਆਨ ਨਾਲ ਸੁਣਿਓ ਮੇਰਾ ਵੀਰ ਵੀਡੀਓ ਪੂਰੀ, ਠੀਕ ਹੈ ਜੀ। ਕੰਮ ਹੈਗਾ ਇਹ ਸਰੀਏ ਦਾ ਤੇ ਵੈਲਡਿੰਗ ਦਾ, ਠੀਕ ਹੈ ਜੀ। ਪੇਪਰ ਤੁਹਾਡੇ ਕੋਲ ਚਾਹੇ ਸਾਲ ਵਾਲੇ ਹੈ, ਚਾਹੇ 9 ਮਹੀਨੇ ਵਾਲੇ ਹੈ, ਚਾਹੇ ਰਿਸ਼ੀਵੁੱਤਾ ਏ, ਚਾਹੇ ਅਜੀਲ ਵਾਲੇ ਹੈ। ਅਜੀਲ ਵਾਲੀ ਸੰਜੋਰਨੋ ਹੋਵੇ ਘੱਟੋ ਘੱਟ, ਠੀਕ ਹੈ ਜੀ। ਰਿਹਾਇਸ਼ ਮਿਲੂਗੀ ਮਾਲਕ ਦੀ, ਰੋਟੀ ਪਾਣੀ ਮਾਲਕ ਦੀ, ਠੀਕ ਹੈ ਜੀ। ਵੀਡੀਓ ਪੂਰੀ ਸੁਣਿਓ, ਪਰ ਮੈਂ ਕਿਆ ਕਹਿ ਰਿਹਾ, ਧਿਆਨ ਨਾਲ ਮੇਰੀ ਗੱਲ, ਠੀਕ ਹੈ ਜੀ। ਕੰਮ ਹੈਗਾ ਕਤਾਨੀਆ ਦੇ ਵਿੱਚ, ਠੀਕ ਹੈ ਜੀ। ਤੇ ਵਧੀਆ ਪੈਸੇ ਮਿਲਦੇ ਨੇ। ਦੂਜੀ ਗੱਲ, ਰਿਹਾਇਸ਼ ਹੋਊਗੀ ਮਾਲਕ ਦੀ, 100 ਯੂਰੋ ਤੁਹਾਨੂੰ ਰੋਟੀ ਦਾ ਦਿੱਤਾ ਜਾਊਗਾ, ਠੀਕ ਹੈ ਜੀ। ਤੁਹਾਡਾ 120 ਆ ਜਾਵੇ, ਤੁਹਾਡਾ 10 100 ਆ ਜਾਵੇ, ਤੁਹਾਡੇ 130 ਆ ਜਾਵੇ। 100 ਯੂਰੋ ਤੋਂ ਬਾਅਦ ਜਿੰਨੇ ਤੁਹਾਡੇ ਉੱਪਰਲੇ ਆ, ਉਹ ਤੁਹਾਨੂੰ ਪੱਲੇ ਤੋਂ ਪਾਉਣੇ ਪੈਣੇ। 30 ਪੈ ਜਾਵੇ, 40 ਪੈ ਜਾਵੇ, 10 ਪੈ ਜਾਵੇ, ਠੀਕ ਹੈ ਜੀ। ਰਿਹਾਇਸ਼ ਦਾ ਕੋਈ ਪੈਸਾ ਨਹੀਂ ਕੱਟਣਾ। ਕੰਮ ਹੈਗਾ ਫੈਕਟਰੀ ਦੇ ਵਿੱਚ, ਠੀਕ ਹੈ ਜੀ। 10 ਸਾਲ ਦਾ ਉਹਨਾਂ ਨੇ ਠੇਕਾ ਲਿਆ ਹੋਇਆ ਘੱਟੋ ਘੱਟ, ਮੰਨ ਲਓ ਵੀ ਜਿੰਨਾ ਟਾਈਮ ਜਿੰਨੀ ਜਿੰਨੀ ਸੰਜੋਰਨੋ ਜਿਹਦੀ ਜਿਹਦੀ ਵੈਲਿਡ ਹੈ, ਠੀਕ ਹੈ ਜੀ। ਕੰਮ ਹੈਗਾ ਏ। ਤੇ ਸੀਰੀਅਸ ਬੰਦੇ ਜਿਹੜੇ ਜਾ ਸਕਦੇ ਆ, ਜਿਹੜੇ ਇਕੱਲੇ ਆ ਬਿਨਾਂ ਫੈਮਿਲੀ ਤੋਂ, ਠੀਕ ਹੈ ਜੀ। ਤੇ ਉਹ ਤੁਸੀਂ ਕੰਟੈਕਟ ਕਰਿਓ ਸਾਡੇ ਨਾਲ। ਮੈਂ ਵੀਰ ਨੂੰ ਤੁਹਾਡਾ ਨੰਬਰ ਭੇਜੂੰਗਾ, ਕਿਉਂਕਿ ਜੇ ਮੈਂ ਨੰਬਰ ਗਰੁੱਪ ਦੇ ਵਿੱਚ ਅਸੀਂ ਤਾਂ ਨਹੀਂ ਪਾਉਂਦੇ, ਫਿਰ ਮੰਨ ਲਓ ਇੰਨੇ ਬੰਦੇ ਅਗਲੇ ਨੂੰ ਕਾਲ ਕਰ ਕਰਕੇ, ਠੀਕ ਹੈ ਜੀ, ਉਹ ਬੰਦਾ ਕੰਮ 'ਤੇ ਹੋਵੇ ਜਾਂ ਕਿਤੇ ਵੀ ਫੈਮਿਲੀ 'ਚ ਬੈਠਾ ਹੋਵੇ, ਅਗਲਾ ਡਿਸਟਰਬ ਹੋ ਜਾਂਦਾ। ਇਹ ਗੱਲ ਤੁਸੀਂ ਵੀ ਚੰਗੀ ਤਰ੍ਹਾਂ ਸਮਝਦੇ ਹੀ ਹੈ, ਠੀਕ ਹੈ ਜੀ। ਤੇ ਦੂਜੀ ਗੱਲ, ਬੰਦੇ ਉੱਥੇ 10 ਹੋਵੇ, 5 ਹੋਵੇ, 15 ਹੋਵੇ, ਜਿੰਨੇ ਮਰਜ਼ੀ ਬੰਦੇ ਹੋਵੇ, ਠੀਕ ਹੈ ਜੀ। ਪਰ ਜਿਹੜੇ ਬੰਦੇ ਕੰਮ ਕਰਨਾ ਚਾਹੁੰਦੇ ਆ, ਠੀਕ ਹੈ ਜੀ, ਉਹ ਵੀਰ ਨਾਲ ਮੇਰੀ ਹੁਣੇ ਗੱਲ ਹੋ ਕੇ ਹਟੀ ਹੈ, ਉਹਨੇ ਮੈਨੂੰ ਆਹੀ ਗੱਲ ਕਹੀ ਹੈ, ਕਹਿੰਦਾ ਵੀ ਬੰਦੇ ਮੇਰੇ ਕੋਲ ਆ ਜਾਵੇ, ਟਿਕਟ ਦੇ ਪੈਸੇ ਵੀ ਮੈਂ ਦਊਂਗਾ। ਬੰਦਾ ਟਿਕਟ ਦੇ ਪੈਸੇ ਵੀ ਦਊਗਾ, ਪਰ ਬੰਦੇ ਨੇ ਟਿਕਟ ਤੁਹਾਨੂੰ, ਤੁਸੀਂ ਇੱਥੋਂ ਟਿਕਟ ਲੈ ਕੇ ਆਪਣੀ ਜਾਣਾ ਉੱਥੇ, ਜਿੰਨੇ ਦੀ ਟਿਕਟ ਹੋਈ, ਮੰਨ ਲਓ ਉਹ ਬੰਦਾ ਤੁਹਾਨੂੰ ਐਂ ਨਹੀਂ ਵੀ ਹੁਣ ਸਾਰੇ ਦਊਗਾ, ਮੰਨ ਲਓ 200 ਟਿਕਟ ਹੋਈ, ਤੁਹਾਨੂੰ 100 ਦਊਗਾ ਜਾਂ 150 ਦਊਗਾ। ਇਹ ਨਹੀਂ ਮੇਰੀ ਗੱਲ ਹੋਈ ਉਹਦੇ ਨਾਲ ਇਹਦੇ ਟੋਪਿਕ 'ਤੇ। ਇੱਦਾਂ ਉਹਨੇ ਮੈਨੂੰ ਕਿਹਾ ਵੀ ਟਿਕਟ ਵੀ ਮੇਰੇ ਹੋਊਗੇ, ਟਿਕਟ ਦਾ ਖਰਚਾ, ਠੀਕ ਹੈ ਜੀ। ਜਿਹੜੇ ਬੰਦੇ ਸੀਰੀਅਸ ਹੈ, ਜਿਹੜੇ ਬੰਦੇ ਕੰਮ ਕਰਨਾ ਚਾਹੁੰਦੇ ਵੀ ਹਾਂਜੀ ਅਸੀਂ ਕੰਮ ਕਰਨਾ ਆ, ਜਿਹਨੇ ਤਕਰੀਬਨ ਸਭ ਨੂੰ ਇਹ ਲੋੜ ਹੈ, ਠੀਕ ਹੈ, ਘਰ ਬਾਰ ਛੱਡਿਆ ਵਾ, ਸਭ ਨੇ ਹੀ ਕੰਮ ਕਰਨਾ ਹੈ ਇੱਥੇ ਆਪਾਂ।
ਤੁਸੀਂ ਇਹ ਵੀਡੀਓ ਨੂੰ ਹੋਰ ਜਿਹੜੇ ਲੋੜਵੰਦ ਬੰਦੇ ਹੈ ਉਹਨਾਂ ਤੱਕ ਵੀ ਸ਼ੇਅਰ ਕਰੋ, ਠੀਕ ਹੈ ਜੀ, ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਨਾਲੇ ਵੀਰੇ ਦੂਜੀ ਗੱਲ, ਸਾਡੀ ਕੋਈ ਏਜੰਸੀ ਨਹੀਂ ਹੈਗੀ, ਸਾਡਾ ਕੋਈ ਕੋਆਪਰੇਟਿਵਾ ਨਹੀਂ ਹੈਗੀ, ਠੀਕ ਹੈ ਜੀ। ਇਹ ਸਿਰਫ ਆਪਾਂ ਇੱਕ ਦੂਜੇ ਦੇ ਜਰੀਆ ਹੁੰਦਾ, ਕਿਸੇ ਨੂੰ ਲੋੜ ਹੈ ਕੰਮ ਦੀ, ਅਸੀਂ ਵੀ ਕਿਸੇ ਥਰੂ ਕੰਮ 'ਤੇ ਲੱਗੇ ਤੇ, ਠੀਕ ਹੈ ਜੀ। ਜੇ ਸਾਡੇ, ਠੀਕ ਹੈ, ਪੈਰ ਲੱਗੇ ਹੋਏ ਆ, ਤਾਂ ਆਪਾਂ ਨੂੰ ਵੀ ਇੱਦਾਂ ਵੀ ਜਿਹੜੇ ਵੀਰ ਭਾਈ ਆਪਣਾ ਘਰ ਛੱਡਿਆ ਵਾ ਜਿਨ੍ਹਾਂ ਨੇ, ਉਹ ਵੀ ਸਾਰੇ ਕੰਮ ਕਰਨ, ਕਮਾਈਆਂ ਕਰਨ, ਠੀਕ ਹੈ ਜੀ। ਅਤੇ ਹੁਣ ਵੀਡੀਓ ਤੁਸੀਂ ਪੂਰੀ ਸੁਣ ਲਈ ਬਾਈ ਜੀ। ਬਾਕੀ ਰਹੀ ਗੱਲ, ਵੀਡੀਓ ਤੁਸੀਂ ਸਾਰੀ ਧਿਆਨ ਨਾਲ ਸੁਣ ਲਈ, ਇਕੱਲੀ ਇਕੱਲੀ ਗੱਲ ਤੁਸੀਂ ਗੌਰ ਕਰਿਓ, ਠੀਕ ਹੈ ਜੀ। ਜਿਹੜਾ ਬੰਦਾ ਜਾਣਾ ਚਾਹੁੰਦਾ, ਤੁਸੀਂ ਮੈਨੂੰ ਮੈਸੇਜ ਕਰ ਦਿਓ, ਤੁਸੀਂ ਕਿੱਥੇ ਰਹਿੰਦੇ ਹੈ, ਮੈਸੇਜ ਕਰ ਦਿਓ ਮੈਨੂੰ, ਕਿਉਂਕਿ ਮੇਰੇ ਕੋਲ ਵੀਰੇ 700-800 ਮੈਸੇਜ ਆਇਆ ਵਾ ਹੁੰਦਾ, ਮੈਨੂੰ ਇਕੱਲੇ ਇਕੱਲੇ ਦਾ ਨਹੀਂ ਯਾਦ ਰਹਿੰਦਾ, ਠੀਕ ਹੈ ਜੀ। ਤੁਸੀਂ ਮੈਨੂੰ ਮੈਸੇਜ ਕਰ ਦਿਓ, ਮੈਂ ਉਹ ਵੀਰ ਨੂੰ ਤੁਹਾਡਾ ਨੰਬਰ ਦਊਂਗਾ, ਆਪਣਾ ਇੰਡੀਅਨ ਵੀਰ ਹੈ, ਠੀਕ ਹੈ ਜੀ। ਉਹ ਤੁਹਾਨੂੰ ਆਪ ਕੰਟੈਕਟ ਕਰੂਗਾ, ਠੀਕ ਹੈ ਜੀ। ਉਹ ਹੁਣ ਉਹ ਕੰਮ 'ਤੇ, ਉਹਦੀ ਰਾਤ ਚੱਲਦੀ ਹੈ, ਸਵੇਰੇ ਜਾਂ ਜਦ ਵੀ ਉਹ ਤੁਹਾਡੇ ਨਾਲ ਕੰਟੈਕਟ ਕਰੂਗਾ। ਸਹੀ ਹੈ ਵੀਰੇ। ਅਤੇ ਵੀਡੀਓ ਜੇ ਚੰਗੀ ਲੱਗਦੀ ਹੈ ਤਾਂ ਅੱਗੇ ਸ਼ੇਅਰ ਕਰਿਓ, ਤਾਂ ਜੋ ਕਿਸੇ ਹੋਰ ਦੀ ਵੀ ਮਦਦ ਹੋ ਸਕੇ, ਠੀਕ ਹੈ ਜੀ। ਅਤੇ ਬਣੇ ਰਹੋ ਸਾਡੇ ਨਾਲ, ਇੱਦਾਂ ਹੀ ਕੋਈ ਵੀ ਕੰਮ ਵਾਲੀ ਜਾਂ ਕੋਈ ਵੀ ਪੇਪਰਾਂ ਪ੍ਰਤੀ ਅਪਡੇਟ ਜਿੰਨੀ ਕੁ ਸਾਨੂੰ ਪਤਾ ਲੱਗਦੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਧੰਨਵਾਦ ਸਾਰੇ ਵੀਰਾਂ ਦਾ।